2 ਲੱਖ ਰੁਪਏ ਤੁਸੀਂ ਉਦੋਂ ਮੰਗ ਵੀ ਕੀਤੀ ਵੀ ਸਾਨੂੰ ਤੇ ਪੈਸੇ ਦੀ ਲੋੜ ਹੈਗੀ ਹੈ, ਤੁਸੀਂ ਜਾ ਕੇ ਉਹਨਾਂ ਦੀ ਗੱਡੀ ਦੇ ਵਿੱਚ ਬਹਿ ਗਏ।
ਉਹਨਾਂ ਨੇ ਮੈਨੂੰ 2 ਲੱਖ ਰੁਪਈਆ ਕੈਸ਼ ਫੜਾਇਆ ਤੇ ਉਹ ਜਦੋਂ ਮੈਂ ਕੈਸ਼ ਉਹਨਾਂ ਤੋਂ ਫੜਿਆ, ਇੱਕ ਤਾਂ ਉਹ ਫੋਟੋ ਲਈ ਗਈ ਜੀ। ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਨਾਲ ਬੰਦੇ ਸੀ, ਉਹ ਕਹਿੰਦੇ ਵੀ ਤੁਸੀਂ ਟਰੈਕਟਰ ਚਲਾਓ, ਤੁਸੀਂ ਨਾਲ ਬਹਿ ਜਾਓ, ਵੀ ਜੋ ਵੀ ਗੱਲਬਾਤ ਕਰਨੀ ਆ ਬਾਦਲ ਸਾਹਿਬ ਨਾਲ ਬਹਿ ਕੇ ਉਹਨਾਂ ਨੂੰ ਸਮਝਾ ਦਿਓ ਸਾਰੀ। ਤਾਂ ਉਹ ਜਦੋਂ ਮੈਂ ਚੇਂਜ ਕਰਿਆ ਜੀ, ਟਰੈਕਟਰ ਤੇ ਬਹਿ ਗਿਆ ਉਹਨਾਂ ਦੇ ਨਾਲ, ਉਹ ਇੱਕ ਦੂਏ ਪੋਜ਼ ਦੀ ਫੇਰ ਫੋਟੋ ਖਿੱਚੀ ਗਈ। ਮੈਨੂੰ ਇਹ ਲੱਗਦਾ ਵੀ ਜਿਹੜੀ ਇਹਨਾਂ ਦੀ ਕਲਿੱਪ ਵਾਲੀ ਬੀਬੀ ਦੀ ਫੋਟੋ ਵਾਇਰਲ ਹੋਈ ਸੀਗੀ, ਜਿਹੜੀ ਆਮ ਆਦਮੀ ਦੀ ਸਰਕਾਰ ਆ, ਉਹ ਉਹਨਾਂ ਨੇ ਜਿਹੜਾ ਡਰਾਮਾ ਕਰਿਆ ਸੀਗਾ, ਇਹਨਾਂ ਨੂੰ ਲੱਗਿਆ ਵੀ ਜੇ ਅਸੀਂ ਡਰਾਮਾ ਕਰਦੇ ਹਾਂ ਤਾਂ ਸਾਰੇ ਡਰਾਮੇ ਹੀ ਕਰਦੇ।
ਕਿਹਨਾਂ ਦੀ?
ਇਹਨਾਂ ਨੇ ਉਸ ਚੀਜ਼ ਨੂੰ ਛੁਪਾਉਣ ਵਾਸਤੇ ਇਸ ਚੀਜ਼ ਨੂੰ ਹਾਈਲਾਈਟ ਕਰਿਆ ਜਾਣ ਬੁੱਝ ਕੇ।
ਅਕਾਲੀ ਹੋ ਕਿ ਕਾਂਗਰਸੀ ਹੋ?
ਸਰ, ਸਾਡਾ ਸਾਰਾ ਇਲਾਕਾ ਹੀ ਕਾਂਗਰਸੀ ਹੈ। ਜਿਵੇਂ ਕਹਿੰਦੇ ਜੀ ਮਰਿਆਂ ਤੋਂ ਖਾਣੇ ਵਾਲੀ ਗੱਲ ਆ, ਵੀ ਅਸੀਂ ਤਾਂ ਮਰਨ ਕੰਢੇ ਬੈਠੇ ਆ, ਲੋਕ ਉਹਦੇ ਤੋਂ ਆਪਣੀਆਂ ਰੋਟੀਆਂ ਸੇਕ ਰਹੇ ਆ। ਜਿਹੜੇ ਸੋਸ਼ਲ ਮੀਡੀਆ ਤੇ ਪੇਜ ਬਣਾਉਂਦੇ ਆ, ਜਿਹੜੇ ਐਡਮਿਨ ਪੇਜਾਂ ਤੇ ਬੈਠੇ ਆ, ਉਹ ਫੇਕ ਨਿਊਜ਼ਾਂ ਜਿਹੜੀਆਂ ਫੈਲਾ ਰਹੇ ਨੇ। ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਵੀ ਬਾਈ ਜੀ, ਤੁਸੀਂ ਮਾੜੀ ਮੋਟੀ ਸ਼ਰਮ ਕਰੋ। ਜਿਹੜਾ ਟਾਈਮ ਸਾਡੇ ਉੱਪਰ ਹੈ ਸਾਨੂੰ ਪਤਾ, ਸਾਨੂੰ ਦਿਨ ਰਾਤ ਨੀਂਦ ਨਹੀਂ ਜੀ ਆਉਂਦੀ।
ਜਿਹਨੇ ਸਾਡੀ ਮਦਦ ਕਰੀ।